ਅਸਲ ਦੇ ਵਿੱਚ ਨਾ ਜਿਹੜਾ ਸਾਡਾ ਸ਼੍ਰੀ ਚਮਕੌਰ ਸਾਹਿਬ ਦਾ ਮੋਰਚਾ ਹੈਗਾ, ਇਹਦੇ ਵਿੱਚ ਜਿਹੜੇ 25 ਤੋਂ ਲੈ ਕੇ 35 ਤੱਕ ਮੇਨ ਮੈਂਬਰ ਨੇ ਜੀ, ਅਸੀਂ ਸਾਰਿਆਂ ਨੇ ਆਪਣੀਆਂ ਆਪਸ ਦੇ ਵਿੱਚ ਟੀਮਾਂ ਬਣਾਈਆਂ ਹੋਈਆਂ ਸੀਗੀਆਂ ਔਰ ਹਰ ਮੈਂਬਰ ਦੀ ਅਲੱਗ-ਅਲੱਗ ਤਰ੍ਹਾਂ ਦੀ ਜਾਣਕਾਰੀ ਇਕੱਠੇ ਕਰਨ ਦੇ ਲਈ ਡਿਊਟੀ ਲੱਗੀ ਹੋਈ ਸੀ। ਅਸੀਂ ਇਹ ਵੀ ਨਹੀਂ ਸੀ ਚਾਹੁੰਦੇ ਵੀ ਅਸੀਂ ਇਕੱਲੀ ਗੂਗਲ ਬੇਸ ਜਿਹੜੀ ਨੌਲੇਜ ਹੈ ਜਾਂ ਜਾਣਕਾਰੀ ਹੈ, ਉਹਦੇ ਨਾਲ ਅਸੀਂ ਪ੍ਰਸ਼ਾਸਨ ਦੇ ਸਾਹਮਣੇ ਜਾਈਏ। ਇਹਦੇ ਕਰਕੇ ਅਸੀਂ ਸਾਰਿਆਂ ਨੇ ਰਿਐਲਿਟੀ ਚੈੱਕ ਵੱਲ ਜ਼ਿਆਦਾ ਧਿਆਨ ਦਿੱਤਾ ਜੀ। ਸਾਡੀਆਂ ਟੀਮਾਂ ਕਾਲੇ ਅੰਬ ਤੱਕ ਗਈਆਂ, ਸੈਲੇ ਖੁਰਦ ਤੱਕ ਗਈਆਂ ਜੀ, ਜਿੱਥੇ ਜਿੱਥੇ ਪੇਪਰ ਮਿੱਲਾਂ ਲੱਗੀਆਂ ਹੋਈਆਂ ਨੇ।
ਇਹਨਾਂ ਦੀ paper mill, ਹੋਰ ਵੀ।
ਇਹਨਾਂ ਦੀਆਂ ਵੀ ਤੇ ਹੋਰ ਵੀ। ਜੋ ਪੇਪਰ ਮਿੱਲਾਂ ਲੱਗੀਆਂ ਹੋਈਆਂ ਜਿੱਥੇ, ਇਹਨਾਂ ਦੀ paper mill ਕਾਲੇ ਅੰਬ ਸੀਗੀ, ਉੱਥੇ ਵੀ ਗਏ। ਤੇ ਜਿਹੜੀਆਂ ਇਹ ਪੇਪਰ ਮਿੱਲਾਂ ਹੋਰ ਵੀ Punjab 'ਚ ਕਿਤੇ ਲੱਗੀਆਂ ਜਾਂ ਹਰਿਆਣੇ 'ਚ, ਉਹ ਸਾਰੀ ਸਟੱਡੀ ਸਾਡੀ ਵੱਖ-ਵੱਖ ਟੀਮਾਂ ਜਾਂਦੀਆਂ ਸੀਗੀਆਂ। ਉੱਥੋਂ ਜੋ ਸਾਨੂੰ ਜਾਣਕਾਰੀ ਇਕੱਠੀ ਹੁੰਦੀ ਸੀ, ਇੱਕ ਤਾਂ ਉਹ ਲੈ ਕੇ ਆਉਂਦੇ ਸੀ, ਲੋਕਲ ਜਿਹੜੇ ਉੱਥੇ ਦੇ ਬਸ਼ਿੰਦੇ ਸੀਗੇ ਉਹਨਾਂ ਦੀਆਂ ਪ੍ਰੋਬਲਮਸ ਨੂੰ ਅਸੀਂ ਨੋਟ ਕਰਕੇ ਲੈ ਕੇ ਆਉਂਦੇ ਸੀ। ਫਿਰ ਸਾਡੀ ਜਿਹੜੀ ਇਹ ਸ਼੍ਰੀ ਚਮਕੌਰ ਸਾਹਿਬ ਮੋਰਚਾ ਦੀ ਟੀਮ ਹੈ, ਇਹਨਾਂ ਦੀ ਮੀਟਿੰਗ ਹੁੰਦੀ ਸੀਗੀ। ਅਸੀਂ ਸਾਰੇ ਮੀਟਿੰਗ ਕਰਕੇ ਉਸ ਤੋਂ ਬਾਅਦ ਆਪਣੀ ਇੱਕ ਦੂਜੇ ਦੇ ਨਾਲ ਜਿਹੜੀ ਸਾਡੀ ਜਾਣਕਾਰੀ ਮਿਲੀ ਹੁੰਦੀ ਸੀ, ਉਹ ਅਸੀਂ ਇੱਕ ਦੂਜੇ ਨਾਲ ਸਾਂਝੀ ਕਰ ਦਿੱਤੇ। ਉੱਥੋਂ ਅਸੀਂ ਬਰੀਫ ਕਰ ਕਰਕੇ 15 ਦਿਨ, ਪਿਛਲੇ ਲੰਘੇ 15 ਦਿਨਾਂ ਤੋਂ ਅਸੀਂ ਇਹ ਸਵਾਲਾਂ ਦੀ ਲੜੀ ਹੈ ਜਿਹੜੀ, ਇਹ ਇਤਰਾਜ਼ਾਂ ਦੀ ਲੜੀ ਹੈ, ਇਹ ਅਸੀਂ ਤਿਆਰ ਕੀਤੀ ਜੀ ਸਾਡੇ ਸਾਰੇ ਮੋਰਚੇ ਨੇ ਜੀ।